ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਕਹਾਣੀ ਕਰਾਂਗੇ ਜ਼ੀਨਤ ਆਪਾ। ਜ਼ੀਨਤ ਆਪਾ ਜਿਹੜੀ ਇੱਕ ਕੁੜੀ ਦੀ ਕਹਾਣੀ ਹੈ ਵੀ ਕਿਵੇਂ ਉਸਨੇ ਆਪਣੇ ਪਿਤਾ ਦੇ ਕਹੇ ਦੇ ਅਨੁਸਾਰ ਜਿਹੜੇ ਕਿ ਆਪ ਤੋਂ ਵੱਡੀ ਉਮਰ ਦੇ ਜਿਹੜੇ, ਠੀਕ ਹੈ, ਵੀ ਉਹਦੇ ਨਾਲ ਜਿਹੜੀ ਕਿ ਵਿਆਹ ਕਰਵਾਇਆ, ਪਰ ਉਹ ਖੁਸ਼ ਨਹੀਂ ਸੀ। ਪਹਿਲਾਂ ਇੰਨੀ ਖੁਸ਼ ਸੀ। ਉਸ ਤੋਂ ਬਾਅਦ ਦੇ ਵਿੱਚ ਉਹਦੇ ਪਤੀ ਦੀ ਡੈਥ ਹੋ ਜਾਂਦੀ ਹੈ। ਉਸਦੇ ਬੱਚੇ ਵੈਸੇ ਉਹਦੇ ਤਰ੍ਹਾਂ ਹੀ ਹੁੰਦੇ ਨੇ, ਠੀਕ ਹੈ, ਜਿੰਨੀ ਉਹ ਇੰਟੈਲੀਜੈਂਟ ਹੁੰਦੀ ਹੈ। ਅਤੇ ਜਦੋਂ ਉਹਨੂੰ ਕੋਈ ਪੁੱਛਦਾ ਵੀ ਤੂੰ ਰੋਈ ਨਹੀਂ, ਠੀਕ ਹੈ, ਤਾਂ ਉਹ ਕਹਿੰਦੀ ਹੈ ਵੀ ਕੋਈ ਕਿਸੇ ਦਾ ਜਿਹੜੇ ਕਿ ਘਰ ਵਾਲਾ ਹੋ ਸਕਦਾ ਬਟ ਦਿਲ ਵਾਲਾ ਨਹੀਂ ਹੋ ਸਕਦਾ। ਮਤਲਬ ਕਿ ਕੋਈ ਕਿਸੇ ਦਾ ਜਿਹੜਾ ਕਿ ਬੱਚਿਆਂ ਦਾ ਪਿਓ ਹੋ ਸਕਦਾ ਬਟ ਦਿਲ ਦਾ ਰਾਂਝਾ ਨਹੀਂ ਹੋ ਸਕਦਾ। ਸੋ ਇਸ ਤਰੀਕੇ ਨਾਲ ਇਹ ਜਿਹੜੀ ਕਹਾਣੀ ਹੈ, ਅਤੇ ਹੁਣ ਆਪਾਂ ਇਹਦਾ ਵਿਸ਼ਾ ਵਸਤੂ ਕਰਦੇ ਹਾਂ ਅਤੇ ਫਿਰ ਇਸ ਦੇ ਸਾਹਿਤਿਕ ਪੜਚੋਲ ਅਤੇ ਇਸ ਦੇ ਛੋਟੇ ਕੁਐਸਚਨ ਆਨਸਰ ਕਰਾਂਗੇ ਸ਼ੋਰਟ। ਹਾਂਜੀ, ਜ਼ੀਨਤ ਆਪਾ ਕਹਾਣੀ ਕਰਤਾਰ ਸਿੰਘ ਦੁੱਗਲ ਦੀ ਲਿਖੀ ਹੋਈ ਕਹਾਣੀ ਹੈ। ਕਹਾਣੀ ਦਾ ਵਿਸ਼ਾ ਹੈਗਾ ਇਸਤਰੀ ਦੀ ਮਰਜ਼ੀ ਬਿਨਾਂ ਮਾਪਿਆਂ ਦੁਆਰਾ ਅਣਭਾਉਂਦੇ ਤੇ ਅਣਜੋੜ ਪਤੀ ਨਾਲ ਵਿਆਹੀ। ਕਹਾਣੀਕਾਰ ਦੱਸਦਾ ਕਿ ਮਾਪਿਆਂ ਦੀ ਮਰਜ਼ੀ ਨਾਲ ਕਿਸੇ ਅਣਜੋੜ ਤੇ ਅਣਭਾਉਂਦੇ ਮਰਦ ਨਾਲ ਵਿਆਹੀ ਇਸਤਰੀ ਮਾਨਸਿਕ ਤੌਰ 'ਤੇ ਅਸੰਤੁਸ਼ਟ ਰਹਿੰਦੀ ਹੈ ਅਤੇ ਉਹ ਆਪਣੇ ਆਪ ਨੂੰ ਅਜਿਹੇ ਪਤੀ ਦੀ ਕਦੇ ਪਤਨੀ ਨਹੀਂ ਮੰਨਦੀ ਹੈਗੀ, ਨਾ ਹੀ ਉਸਨੂੰ ਆਪਣਾ ਮਾਲਕ ਸਵੀਕਾਰ ਕਰਦੀ ਹੈ। ਕਹਾਣੀਕਾਰ ਇਸ ਗੱਲ ਨੂੰ ਜ਼ੀਨਤ ਦੇ ਇਹਨਾਂ ਭਾਵਾਂ ਨਾਲ ਸਪਸ਼ਟ ਕਰਦਾ ਵੀ ਜਦੋਂ ਉਹ ਜਿਹੜੀ ਕਿ ਜ਼ੀਨਤ ਕਹਿੰਦੀ ਹੈ ਵੀ ਹਾਂ, ਕੋਈ ਪਿਓ ਹੋ ਸਕਦਾ, ਕਿਸੇ ਬੱਚਿਆਂ ਦਾ ਕੋਈ ਪਿਓ ਹੋ ਸਕਦਾ, ਪਰ ਕਿਸੇ ਦੇ ਦਿਲ ਦੇ ਤਖਤ ਹਜ਼ਾਰੇ ਦਾ ਰਾਂਝਾ ਨਹੀਂ ਬਣ ਸਕਦਾ। ਕਿਸੇ ਦੀ ਮਰਜ਼ੀ ਤੋਂ ਬਿਨਾਂ ਕਿਸੇ ਦਾ ਘਰ ਵਾਲਾ ਹੋ ਸਕਦਾ, ਦਿਲ ਵਾਲਾ ਨਹੀਂ ਹੋ ਸਕਦਾ। ਕਹਾਣੀਕਾਰ ਇਸ ਦੁਖਾਂਤ ਨੂੰ ਹੋਰ ਡੂੰਘੇਰੇ ਕਰਨ ਲਈ ਜ਼ੀਨਤ ਨੂੰ ਇੱਕ ਕੁੜੀ ਦੇ ਰੂਪ ਦੇ ਵਿੱਚ ਅਤਿਅੰਤ ਸੁੰਦਰ, ਹੱਸਦੀ ਗਾਉਂਦੀ ਰਹਿਣ ਵਾਲੀ ਅਤੇ ਆਲੇ ਦੁਆਲੇ ਦੇ ਲੋਕਾਂ ਦੇ ਦਿਲਾਂ ਦੀ ਧੜਕਣ ਦੇ ਰੂਪ ਦੇ ਵਿੱਚ ਪੇਸ਼ ਕਰਦਾ ਅਤੇ ਉਹ ਦੱਸਦਾ ਕਿ ਉਹ ਇੱਕ ਲਾਸਾਨੀ ਭੈਣ ਅਤੇ ਧੀ ਅਤੇ ਸੁਚੱਜੀ ਅਤੇ ਮਿਸਾਲੀ ਮਾਂ ਵੀ ਸੀ, ਪਰ ਉਹ ਪਤਨੀ ਨਹੀਂ ਸੀ, ਕਿਉਂਕਿ ਕਿਸੇ ਮਰਦ ਨੂੰ ਉਸਦਾ ਪਤੀ ਜ਼ਬਰਦਸਤੀ ਬਣਾਇਆ ਗਿਆ ਸੀ ਜੋ ਉਸਦੇ ਮਨ ਨੂੰ ਨਹੀਂ ਸੀ ਭਾਇਆ, ਕਿਉਂਕਿ ਉਹ ਕਦੇ ਦਾਦੇ ਪੋਤਰਾ ਕੱਦ ਵਿੱਚ ਉਸ ਤੋਂ ਛੋਟਾ, ਚੁੰਨੀਆਂ ਅਤੇ ਕਮਜ਼ੋਰ ਅੱਖਾਂ ਵਾਲਾ, ਘੱਟ ਪੜ੍ਹਿਆ ਲਿਖਿਆ, ਪਿਓ ਦੀ ਜ਼ਮੀਨ ਵੇਚ ਵੇਚ ਕੇ ਸ਼ਰਾਬ ਅਤੇ ਸਿਗਰਟਾਂ ਪੀਣ ਵਾਲਾ ਅਤੇ ਕੇਵਲ ਬੱਚੇ ਪੈਦਾ ਕਰਨ ਵਾਲਾ ਸੀ। ਇਸੇ ਕਾਰਨ ਉਸਦੇ ਮਰਨ ਉੱਤੇ ਕੋਈ ਵੀ ਉਹਨੇ ਅੱਥਰੂ ਨਹੀਂ ਕੇਰਦੀ, ਜਦਕਿ ਹੋਰ ਲੋਕ ਅਤੇ ਸਾਕ ਸੰਬੰਧੀ ਰੋ ਪਿੱਟ ਕੇ ਆਪਣਾ ਬੁਰਾ ਹਾਲ ਕਰਦੇ ਨੇ। ਅਸਲ ਵਿੱਚ ਉਸ ਨੇ ਉਸਨੂੰ ਕਦੇ ਵੀ ਆਪਣਾ ਮਾਲਕ ਜਾਂ ਪਤੀ ਸਵੀਕਾਰ ਨਹੀਂ ਕੀਤਾ ਅਤੇ ਨਾ ਹੀ ਉਸਦੇ ਘਰ ਨੂੰ ਆਪਣਾ ਘਰ ਸਮਝਦੀ ਸੀ। ਇਸ ਕਰਕੇ ਉਹ ਉਸਦੇ ਮਰਨ ਤੋਂ 10 ਦਿਨ ਮਗਰੋਂ ਉਸਦਾ ਘਰ ਛੱਡ ਕੇ ਬੱਚਿਆਂ ਸਮੇਤ ਆਪਣੇ ਮਾਪਿਆਂ ਦੇ ਘਰ ਆ ਗਈ ਅਤੇ ਸਮਾਂ ਬੀਤਣ ਨਾਲ ਫਿਰ ਉਹ ਹੱਸਣ ਹਸਾਉਣ ਦੇ ਕੰਮ ਕਰਨ ਲੱਗੀ। ਉਸਦੇ ਮੂੰਹ ਉੱਤੇ ਮੁੜ ਲਾਲੀ ਪਰਤ ਆਈ ਅਤੇ ਉਹ ਪਰੀਆਂ ਵਰਗੀ ਖੂਬਸੂਰਤ ਪ੍ਰਤੀਤ ਹੋਣ ਲੱਗੀ। ਅਤੇ ਐਂਡ ਦੇ ਵਿੱਚ ਅਸੀਂ ਆਪਣੇ ਵਿਚਾਰਾਂ ਦਾ ਅੰਤ ਕਥਾ ਯਾਤਰਾ ਕਹਾਣੀ ਸੰਗ੍ਰਹਿ ਦੇ ਸੰਪਾਦਕਾਂ ਦੇ ਸ਼ਬਦਾਂ ਵਿੱਚ ਕਰ ਸਕਦੇ ਹਾਂ ਵੀ ਕਰਤਾਰ ਸਿੰਘ ਦੁੱਗਲ ਨੇ ਇਸ ਕਹਾਣੀ ਵਿੱਚ ਮਰਿਆਦਾ ਦੇ ਬੰਦੀਖਾਨੇ ਵਿੱਚ ਔਰਤ ਦੇ ਦਰਦ ਅਤੇ ਬੇਵਸੀ ਦਾ ਜ਼ਿਕਰ ਕਰਦਿਆਂ ਉਸਦੇ ਜਿਊਣ ਦੀ ਤੀਬਰ ਤਾਂਘ ਨੂੰ ਦ੍ਰਿੜਾਇਆ ਤੇ ਜ਼ੀਨਤ ਆਪਾ ਪਰੰਪਰਾਵਾਂ ਦੇ ਬੰਧਨ ਦੇ ਵਿੱਚ ਕੈਦ ਹੋਣੋਂ ਇਨਕਾਰੀ ਹੈ ਤੇ ਵਜਰ ਮਰਿਆਦਾ ਮਨੁੱਖ ਦਾ ਘਾਣ ਕਰਦੀ ਹੈ, ਪਰ ਦੁੱਗਲ ਦੀ ਜ਼ੀਨਤ ਇਸ ਵਿਰੁੱਧ ਨਾਬਰ ਹੋ ਉੱਠਦੀ ਹੈ। ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਮਨੋਵਿਗਿਆਨਿਕ ਤੇ ਮਹੱਤਵਪੂਰਨ ਆ। ਅੱਗੇ ਹੈਗਾ ਜ਼ੀਨਤ ਆਪਾ ਕਹਾਣੀ ਦੀ ਸਾਹਿਤਿਕ ਦ੍ਰਿਸ਼ਟੀ ਤੋਂ ਆਲੋਚਨਾ। ਹਾਂਜੀ, ਜ਼ੀਨਤ ਆਪਾ ਕਹਾਣੀ ਕਰਤਾਰ ਸਿੰਘ ਦੁੱਗਲ ਦੀ ਲਿਖੀ ਹੋਈ ਕਹਾਣੀ ਆ। ਪਹਿਲਾਂ ਆ ਗਿਆ ਵਿਸ਼ਾ ਵਸਤੂ। ਇਸ ਕਹਾਣੀ ਦਾ ਵਿਸ਼ਾ ਸਮਾਜਿਕ ਮਰਿਆਦਾ ਵਿੱਚ ਜੁੜੀ ਇਸਤਰੀ ਦੀ ਜੀਣ ਥੀਣ ਦੀ ਪ੍ਰਬਲ ਇੱਛਾ। ਸਮਾਜਿਕ ਮਰਿਆਦਾ ਅਧੀਨ ਅਣਜੋੜ ਵਿਆਹ ਦੀ ਸ਼ਿਕਾਰ ਹੋ ਕੇ ਕੋਈ ਔਰਤ ਬੱਚਿਆਂ ਦੀ ਮਾਂ ਤਾਂ ਬਣ ਸਕਦੀ ਹੈ, ਪਰ ਉਹ ਸਹੀ ਅਰਥਾਂ ਵਿੱਚ ਪਤਨੀ ਨਹੀਂ ਬਣ ਸਕਦੀ। ਕੋਈ ਉਸਦੇ ਦਿਲ ਦਾ ਮਾਲਕ ਨਹੀਂ ਹੋ ਸਕਦਾ। ਕਹਾਣੀ ਦੀ ਮੁੱਖ ਪਾਤਰ ਜ਼ੀਨਤ ਮਾਪਿਆਂ ਦੇ ਘਰ ਇੱਕ ਸੁੰਦਰ, ਹੋਣਹਾਰ ਤੇ ਕਲਾ ਰੁਚੀਆਂ ਵਾਲੀ ਕੁੜੀ ਆ ਤੇ ਉਹ ਚੰਗੀ ਭੈਣ, ਨੇਕ ਧੀ ਤੇ ਸੁਚੱਜੀ ਮਾਂ ਸਾਬਤ ਹੁੰਦੀ ਆ, ਪਰ ਉਹ ਚੰਗੀ ਪਤਨੀ ਨਹੀਂ ਬਣ ਸਕਦੀ ਕਿਉਂਕਿ ਉਸਦੇ ਤੇ ਕੋਈ ਉਸਦੇ ਦਿਲ ਦਾ ਮਾਲਕ ਨਹੀਂ ਬਣ ਸਕਦਾ। ਕਹਾਣੀ ਦੇ ਮੁੱਖ ਪਾਤਰ ਜ਼ੀਨਤ ਮਾਪਿਆਂ ਦੇ ਘਰ ਇੱਕ ਸੁੰਦਰ, ਹੋਣਹਾਰ ਤੇ ਕਲਾ ਰੁਚੀਆਂ ਵਾਲੀ ਕੁੜੀ ਆ। ਉਹ ਇੱਕ ਚੰਗੀ ਭੈਣ ਸੀ, ਨੇਕ ਧੀ ਸੀ ਤੇ ਸੁਚੱਜੀ ਮਾਂ ਸਾਬਤ ਹੁੰਦੀ ਆ, ਪਰ ਚੰਗੀ ਪਤਨੀ ਨਹੀਂ ਬਣ ਸਕਦੀ ਕਿਉਂਕਿ ਉਸਦੇ ਦਾਦੇ ਪੋਤਰਾ ਪਤੀ ਉਸ ਦੀ ਇੱਛਾ ਮੁਤਾਬਕ ਨਹੀਂ ਤੇ ਸਮਾਜਿਕ ਮਰਿਆਦਾ ਨੇ ਉਸਦੇ ਗਲ ਮੜ੍ਹਿਆ ਹੈ। ਇਸ ਕਰਕੇ ਉਹ ਉਸਦੇ ਬਿਮਾਰ ਹੋਣ 'ਤੇ ਫਿਕਰਮੰਦ ਨਹੀਂ ਹੁੰਦੀ ਤੇ ਮਰਨ 'ਤੇ ਰੋਂਦੀ ਨਹੀਂ। ਮਗਰੋਂ ਜਦੋਂ ਉਹ ਬੱਚਿਆਂ ਨੂੰ ਲੈ ਕੇ ਮਾਪਿਆਂ ਦੇ ਘਰ ਆ ਜਾਂਦੀ ਆ ਤੇ ਉਹ ਖਾਵੰਦ ਦੀ ਗੱਲ ਚੱਲਦੀ ਆ, ਤਾਂ ਉਹ ਕਹਿੰਦੀ ਹੈ ਕਿ ਕਿਸੇ ਦੇ ਸਿਰ ਦਾ ਮਾਲਕ ਮੇਰਾ ਕੋਈ ਖਾਵੰਦ, ਮਤਲਬ ਕਿ ਪਤੀ ਨਹੀਂ। ਮੈਂ ਤੇ ਇੱਕ ਦਿਨ ਵੀ ਉਸਨੂੰ ਆਪਣਾ ਖਾਵੰਦ ਨਹੀਂ ਸਮਝਿਆ, ਕਿਸੇ ਮਤਲਬ ਕਿ ਪਤੀ ਨਹੀਂ ਸਮਝਿਆ। ਕਿਸੇ ਦੇ ਬੱਚਿਆਂ ਦਾ ਕੋਈ ਪਿਓ ਹੋ ਸਕਦਾ, ਪਰ ਕਿਸੇ ਦੇ ਦਿਲ ਦੇ ਤਖਤ ਹਜ਼ਾਰੇ ਦਾ ਕੋਈ ਰਾਂਝਾ ਨਹੀਂ ਬਣ ਸਕਦਾ। ਕਿਸੇ ਦੀ ਮਰਜ਼ੀ ਤੋਂ ਬਿਨਾਂ ਕੋਈ ਕਿਸੇ ਦਾ ਘਰ ਵਾਲਾ ਹੋ ਸਕਦਾ, ਪਰ ਦਿਲ ਵਾਲਾ ਨਹੀਂ ਹੋ ਸਕਦਾ। ਇਸ ਤਰ੍ਹਾਂ ਸਮਾਜਿਕ ਮਰਿਆਦਾ ਦੇ ਬੰਦੀਖਾਨੇ ਵਿੱਚ ਜਕੜੀ ਜ਼ੀਨਤ ਆਪਣੇ ਖਾਵੰਦ ਦੀ ਮੌਤ ਮਗਰੋਂ ਇਸ ਮਰਿਆਦਾ ਦੇ ਬੰਧਨ ਦੇ ਵਿੱਚ ਕੈਦ ਹੋਣ ਤੋਂ ਨਾਬਰ ਹੋ ਉੱਠਦੀ ਹੈ। ਤੇ ਇਹ ਵਿਸ਼ਾ ਸਮਾਜਿਕ ਮਰਿਆਦਾ ਵਿੱਚ ਜਕੜੀ ਇਸਤਰੀ, ਜੀਣ ਥੀਣ ਦੀ ਪ੍ਰਬਲ ਇੱਛਾ, ਕਹਾਣੀ ਦਾ ਵਿਸ਼ਾ ਨਰੋਆ, ਮੌਲਿਕ ਤੇ ਉਸਾਰੂ ਆ। ਅੱਗੇ ਉਦੇਸ਼। ਇਸ ਕਹਾਣੀ ਦਾ ਉਦੇਸ਼ ਸਾਡਾ ਧਿਆਨ ਇਸ ਪਾਸੇ ਵੱਲ ਦਿਵਾਉਂਦਾ ਹੈ ਕਿ ਇੱਕ ਸੁੰਦਰ ਕੁੜੀ, ਨੇਕ ਧੀ, ਚੰਗੀ ਭੈਣ ਤੇ ਸੁਚੱਜੀ ਮਾਂ ਦੇ ਰੂਪ ਦੇ ਵਿੱਚ ਉੱਭਰਨ ਵਾਲੀ ਇਸਤਰੀ ਕਈ ਵਾਰੀ ਸਮਾਜਿਕ ਮਰਿਆਦਾ ਦੇ ਗੇੜ ਵਿੱਚ ਅਣਜੋੜ ਜੀਵਨ ਸਾਥੀ ਦੇ ਪੱਲੇ ਪੈਣ ਨਾਲ ਇੱਕ ਸੁਚੱਜੀ ਪਤਨੀ ਨਹੀਂ ਬਣ ਸਕਦੀ। ਜ਼ੀਨਤ ਵਰਗੀ ਅਜਿਹੀ ਇਸਤਰੀ ਆਪਣੇ ਮਾਪਿਆਂ ਦੀ ਸਹੇੜ ਅਜਿਹੇ ਮਰਦ ਨੂੰ ਕਦੇ ਵੀ ਆਪਣਾ ਪਤੀ ਨਹੀਂ ਸਵੀਕਾਰ ਕਰਦੀ, ਜਿਸ ਨਾਲ ਉਸਦੇ ਅੰਦਰ ਦੀਆਂ ਕਲਾਤਮਕ ਤੇ ਮਨੁੱਖੀ ਸ਼ਕਤੀਆਂ ਦੀ ਜੋਤ ਹਿੱਸ ਜਾਂਦੀ ਆ। ਕਹਾਣੀਕਾਰ ਨੇ ਜ਼ੀਨਤ ਨੂੰ ਆਪਣੇ ਪਤੀ ਤੋਂ ਛੁਟਕਾਰਾ ਦਵਾ ਕੇ ਅਜਿਹੇ ਵਿਆਹੁਤਾ ਜੀਵਨ ਵਾਲੇ ਇਸਤਰੀਆਂ ਨੂੰ ਆਪਣੇ ਪਤੀ ਤੋਂ ਨਾਬਰ ਹੋਣ ਦੀ ਸੇਧ ਦਿੱਤੀ ਆ। ਇਸ ਤਰ੍ਹਾਂ ਕਹਾਣੀ ਦਾ ਉਦੇਸ਼ ਮਨੁੱਖੀ ਕੀਮਤਾਂ ਦੀ ਤਰਫਦਾਰੀ ਕਰਨਾ। ਅੱਗੇ ਕਥਾਨਕ, ਪਲਾਟ। ਇਸ ਕਹਾਣੀ ਦਾ ਕਥਾਨਕ ਸਰਲ ਤੇ ਸਿੱਧਾ। ਇਸ ਵਿਚਲੀਆਂ ਘਟਨਾਵਾਂ ਸਾਡੇ ਸਮਾਜਿਕ ਜੀਵਨ ਦੀ ਆਮ ਕੁਦਰਤੀ ਘਟਨਾਵਾਂ ਨੇ। ਜ਼ੀਨਤ ਇੱਕ ਸੁੰਦਰ ਕੁੜੀ ਆ, ਨੇਕ ਧੀ, ਚੰਗੀ ਭੈਣ ਤੇ ਸੁਚੱਜੀ ਮਾਂ ਹੋਣ, ਪਰ ਦਾਦੇ ਪੋਤਰੇ ਪਤੀ ਨੂੰ ਆਪਣਾ ਖਾਵੰਦ, ਮਤਲਬ ਕਿ ਪਤੀ ਨਾ ਸਵੀਕਾਰ ਕਰਨਾ, ਉਸ ਵਿਚਲੀਆਂ ਕਲਾਤਮਕ ਸ਼ਕਤੀਆਂ ਦਾ ਮਿਟਣਾ, ਅਜਿਹੇ ਅਣਜੋੜ ਪਤੀ ਦੀ ਬਿਮਾਰੀ ਤੇ ਮੌਤ ਦਾ ਸੋਗ ਨਾ ਮਨਾਉਣਾ, ਬੱਚੇ ਸੰਭਾਲ ਕੇ ਮਾਪਿਆਂ ਦੇ ਘਰ ਆਉਣਾ ਤੇ ਉਸਦੀ ਸੁੰਦਰਤਾ ਤੇ ਗੁਣਾਂ ਦਾ ਮੁੜ ਖੇੜੇ ਵਿੱਚ ਆ ਜਾਣਾ, ਇਹ ਘਟਨਾਵਾਂ ਰੋਚਕ ਤੇ ਦਿਲਚਸਪ ਨੇ।
ਕਹਾਣੀ ਦਾ ਆਦਿ ਖਿੱਚ ਭਰਿਆ, ਮੱਧ ਸੁਆਦਲਾ ਤੇ ਅੰਤ ਪ੍ਰਭਾਵਸ਼ਾਲੀ ਤੇ ਜ਼ੋਰਦਾਰ ਆ। ਕਹਾਣੀ ਵਿੱਚ ਮੁੱਢ ਤੋਂ ਲੈ ਕੇ ਅਖੀਰ ਤੱਕ ਪ੍ਰਭਾਵ ਦੀ ਏਕਤਾ ਬਣੀ ਰਹਿੰਦੀ ਆ। ਅੱਗੇ ਹੈਗਾ ਚਰਿੱਤਰ ਚਿੱਤਰਣ। ਇਸ ਕਹਾਣੀ ਦੇ ਪਾਤਰ ਸਾਡੇ ਸਮਾਜ ਦੇ ਆਮ ਜੀਵਨ ਵਿੱਚੋਂ ਲਏ ਗਏ ਨੇ। ਜ਼ੀਨਤ ਵਰਗੀ ਸੁੰਦਰ ਕੁੜੀ, ਨੇਕ ਧੀ, ਚੰਗੀ ਭੈਣ ਤੇ ਸੁਚੱਜੀ ਪਤਨੀ ਸਾਡੇ ਸਮਾਜ ਦੇ ਆਮ ਜੀਵਨ ਵਿੱਚ ਆਮ ਮਿਲਣ ਵਾਲੀਆਂ ਇਸਤਰੀਆਂ ਦੇ ਵਿੱਚੋਂ ਆ। ਕਹਾਣੀ ਦੇ ਸ਼ੁਰੂ ਦੇ ਵਿੱਚ ਕਹਾਣੀਕਾਰ ਦੇ ਇੱਕ ਪਾਤਰ ਦੇ ਰੂਪ ਦੇ ਵਿੱਚ ਆਪਣੀ ਹੋਂਦ ਉਹ ਅਨੁਭਵ ਕਰਦੀ ਆ ਤੇ ਉਸਦਾ ਦੋਸਤ ਰਸ਼ੀਦ, ਜ਼ੀਨਤ ਦਾ ਭਰਾ, ਇੱਕੋ ਸਾਹੇ ਉਸ ਨਾਲ ਜ਼ੀਨਤ ਬਾਰੇ ਗੱਲਾਂ ਕਰਦਾ ਤੇ ਉਸ ਦੇ ਚਰਿੱਤਰ ਤੇ ਜੀਵਨ ਬਾਰੇ ਜਾਣਕਾਰੀ ਦਿੰਦਾ। ਇਸ ਤਰ੍ਹਾਂ ਕਹਾਣੀਕਾਰ ਨੇ ਜ਼ੀਨਤ ਦੇ ਪਾਤਰ ਨੂੰ ਬੜੀ ਮਨੋਵਿਗਿਆਨਿਕ ਸੂਝ ਤੇ ਕਲਾਕਾਰੀ ਨਾਲ ਪੇਸ਼ ਕੀਤਾ ਤੇ ਉਸਦੇ ਚਰਿੱਤਰ ਵਿੱਚ ਅਸੀਂ ਕਈ ਪ੍ਰਕਾਰ ਦੇ ਉਤਰਾਅ ਚੜ੍ਹਾਅ ਵੀ ਦੇਖਦੇ ਹਾਂ। ਚਰਿੱਤਰ ਚਿੱਤਰਨ ਲਈ ਕਹਾਣੀਕਾਰ ਨੇ ਰਸ਼ੀਦ ਦੇ ਬਿਆਨ ਤੇ ਜ਼ੀਨਤ ਦੀ ਵਾਰਤਾਲਾਪ ਤੋਂ ਕੰਮ ਲਿਆ। ਜਿਵੇਂ ਰਸ਼ੀਦ ਕਹਿੰਦਾ ਕਿ ਇਸ ਦੀ ਕੁੜੀ ਸੀ ਜ਼ੀਨਤ ਆਪਾ, ਜਿਵੇਂ ਅਰਸ਼ੋਂ ਲੱਥੀ ਪਰੀ ਹੋਵੇ, ਸੁੱਚਾ ਮੋਤੀ, ਖਿੜ ਖਿੜ ਹੱਸਦੀ ਸੀ, ਆਵਾਜ਼ ਸਾਰੇ ਮੁਹੱਲੇ ਵਿੱਚ ਜਾਂਦੀ ਸੀ, ਆਂਢ ਗੁਆਂਢ ਵਿੱਚ ਜ਼ੀਨਤ ਜ਼ੀਨਤ ਹੁੰਦੀ ਰਹਿੰਦੀ। ਜਿਸ ਵਿਹੜੇ ਵਿੱਚ ਖਲੋਂਦੀ, ਜਿਸ ਆਂਗਣ ਵਿੱਚ ਬੈਠਦੀ, ਖੁਸ਼ੀਆਂ ਖਲੇਰਦੀ। ਕਈ ਥਾਈਂ ਲੇਖਕ ਆਪਣੇ ਬਿਆਨ ਦੁਆਰਾ ਵੀ ਚਰਿੱਤਰ ਚਿੱਤਰਨ ਕਰਦਾ ਹੈ। ਅੱਗੇ ਵਾਤਾਵਰਣ। ਇਹ ਕਹਾਣੀ ਸਮਾਜਿਕ ਵਾਤਾਵਰਣ ਦੇ ਚੌਖਟੇ ਵਿੱਚ ਉਸਾਰੀ ਗਈ ਆ। ਇਸ ਵਿੱਚ ਭੈਣ, ਭਰਾ, ਪਿਓ, ਖਾਵੰਦ, ਬੱਚੇ, ਹਵੇਲੀ, ਗੁਆਂਢੀ, ਸੱਤੂਆ, ਮਹਿੰਗਾ, ਬਹੋਲੀ, ਹਵੇਲੀ, ਦੁਪਹਿਰਾ, ਪੇਕਾ, ਸਹੁਰਾ, ਇਹਨਾਂ ਦਾ ਜ਼ਿਕਰ ਆਉਂਦਾ, ਜੋ ਕਿ ਕਹਾਣੀ ਨੂੰ ਬੜੀ ਸਜੀਵਤਾ ਨਾਲ ਪ੍ਰਦਾਨ ਕਰਦੇ ਨੇ। ਭਾਸ਼ਾ ਸ਼ੈਲੀ। ਇਸ ਕਹਾਣੀ ਦੀ ਸ਼ੈਲੀ ਮੁੱਖ ਰੂਪ ਵਿੱਚ ਬਿਆਨੀ ਆ। ਇਸ ਵਿੱਚ ਨਾਟਕੀ ਰੰਗ ਵੀ ਆ, ਭਾਸ਼ਾ ਉੱਪਰ ਪੋਠੋਹਾਰੀ ਭਾਸ਼ਾ ਦਾ ਅਸਰ ਵੀ ਹੈ। ਵਾਰਤਾਲਾਪ। ਇਸ ਕਹਾਣੀ ਦੀ ਸਮੁੱਚੀ ਉਸਾਰੀ ਰਸ਼ੀਦ ਦੇ ਬਿਆਨ ਉੱਪਰ ਆਧਾਰਿਤ ਆ। ਇਸ ਦੇ ਅੰਤ ਦੇ ਵਿੱਚ ਜ਼ੀਨਤ ਤੇ ਰਸ਼ੀਦ ਵਿਚਕਾਰ ਕੁਝ ਵਾਰਤਾਲਾਪ ਹੁੰਦੇ ਨੇ, ਜੋ ਕਹਾਣੀ ਨੂੰ ਪਾਤਰਾਂ ਦੇ ਚਰਿੱਤਰ ਨੂੰ ਉਘਾੜਦੇ ਤੇ ਕਹਾਣੀ ਨੂੰ ਉਸਦੇ ਸਿਖਰ ਵੱਲ ਤੋਰਦੇ ਨੇ। ਜੀ ਵਾਤਾਵਰਨ ਪ੍ਰਭਾਵਸ਼ਾਲੀ ਤੇ ਰੋਚਕ ਹੈ। ਅੱਗੇ ਹੈਗੇ ਨੇ ਸਿਰਲੇਖ। ਇਸ ਕਹਾਣੀ ਦਾ ਸਿਰਲੇਖ ਇਸ ਦੀ ਮੁੱਖ ਪਾਤਰ ਜ਼ੀਨਤ ਦੇ ਨਾਂ ਤੇ ਆਧਾਰ ਤੇ ਰੱਖਿਆ ਗਿਆ। ਸੁਚੱਜੀ ਕਹਾਣੀ ਵਿੱਚ ਜ਼ੀਨਤ ਦੇ ਪਾਤਰ ਨੂੰ ਪੇਸ਼ ਕੀਤਾ ਗਿਆ, ਜੋ ਕਿ ਸਮਾਜਿਕ ਮਰਿਆਦਾ ਵਿੱਚ ਜੁੜੀਆਂ ਇਸਤਰੀਆਂ ਦੀ ਪ੍ਰਤੀਨਿਧ ਪਾਤਰ ਹੋ ਕੇ ਨਿਬੜਦੀ ਆ। ਇਸ ਆਧਾਰ ਤੇ ਰੱਖਿਆ ਹੋਣ ਕਰਕੇ ਇਸ ਕਹਾਣੀ ਦਾ ਸਿਰਲੇਖ ਢੁਕਵਾਂ ਤੇ ਸਮੁੱਚੇ ਤੌਰ ਤੇ ਕਰਤਾਰ ਸਿੰਘ ਦੁੱਗਲ ਦੀ ਇਹ ਕਹਾਣੀ ਕਲਾਤਮਕ ਪੱਖੋਂ ਸੁਚੱਜੀ ਰਚਨਾ। ਅੱਗੇ ਛੋਟੇ ਕੁਐਸਚਨ ਇਹਦੇ। ਜ਼ੀਨਤ ਆਪਾ ਕਹਾਣੀ ਦਾ ਲੇਖਕ ਕੌਣ ਆ? ਕਰਤਾਰ ਸਿੰਘ ਦੁੱਗਲ। ਇਹਦੇ ਵਿੱਚ ਕਿਹੜੇ ਕਿਹੜੇ ਪਾਤਰਾਂ ਦਾ ਜ਼ਿਕਰ ਆਉਂਦਾ? ਜ਼ੀਨਤ ਆਪਾ, ਰਸ਼ੀਦ, ਪਿੰਡ ਦੇ ਲੋਕ, ਜ਼ੀਨਤ ਆਪਾ ਦਾ ਭਰਾ, ਪਿਓ ਤੇ ਪਤੀ। ਕਹਾਣੀ ਦਾ ਵਿਸ਼ਾ ਕੀ ਹੈ? ਇਸਤਰੀ ਦੀ ਮਰਜ਼ੀ ਜਾਣੇ ਬਿਨਾਂ ਮਾਪਿਆਂ ਦੁਆਰਾ ਉਸਦਾ ਅਣਜੋੜ ਤੇ ਅਣਭਾਉਂਦੇ ਮਰਦ ਨਾਲ ਵਿਆਹ ਦਾ ਦੁਖਾਂਤ ਆ। ਜ਼ੀਨਤ ਆਪਾ ਕਿਹੋ ਜਿਹੀ ਕੁੜੀ ਸੀ? ਬਹੁਤ ਸੁੰਦਰ ਸੀ, ਲੋਕ ਉਸ ਨੂੰ ਬਹੁਤ ਪਿਆਰ ਕਰਦੇ ਸੀ। ਉਸਦੇ ਪਸੰਦ ਦੀਆਂ ਚੀਜ਼ਾਂ ਖੱਟੇ ਮਿੱਠੇ ਬੇਰ, ਸੱਤੂ, ਬਹੋਲੀ, ਇਹ ਸਾਰੇ ਉਸ ਲਈ ਸੰਭਾਲ ਲੈਂਦੇ ਤੇ ਉਹ ਨੱਚਦੀ, ਗਾਉਂਦੀ ਤੇ ਹੱਸਦੀ ਰਹਿੰਦੀ ਤੇ ਇੱਕ ਮਿਸਾਲੀ ਭੈਣ ਤੇ ਮਿਸਾਲੀ ਧੀ ਸੀ ਉਹ। ਜ਼ੀਨਤ ਕਿਸ ਤਰ੍ਹਾਂ ਇੱਕ ਮਿਸਾਲੀ ਭੈਣ ਸੀ?
ਜ਼ੀਨਤ ਆਪਣੇ ਭਰਾ ਨੂੰ ਬਹੁਤ ਪਿਆਰ ਕਰਦੀ ਸੀ। ਉਹ ਉਸਦੇ ਰਾਤ ਨੂੰ ਰਾਸ ਦੇਖਣ, ਕਵਾਲੀਆਂ ਸੁਣਨ ਤੇ ਖਾਨਾਬਦੋਸ਼ਾਂ ਨੂੰ ਦੇਖਣ ਦੇ ਚਾਅ ਪੂਰੇ ਕਰਨ ਲਈ ਉਸਦੀ ਸ਼ੇਰਵਾਨੀ ਵਿੱਚ ਆਪਣੇ ਵੀਰ ਦੀ ਖੁਸ਼ੀ ਲਈ ਬਚਾਏ ਪੈਸਿਆਂ ਵਿੱਚੋਂ 5 ਰੁਪਏ ਪਾ ਕੇ ਉਸਨੂੰ ਪੋਲੇ ਜਿਹੇ ਹਵੇਲੀ ਵਿੱਚੋਂ ਬਾਹਰ ਕੱਢ ਦਿੰਦੀ ਸੀ। ਜ਼ੀਨਤ ਦੇ ਚਿਹਰੇ ਤੋਂ ਹਾਸਾ ਤੇ ਰੌਣਕ ਕਿਉਂ ਖਤਮ ਹੋ ਗਏ? ਉਸਦਾ ਜਦੋਂ ਵਿਆਹ ਵੱਡੀ ਉਮਰ ਦੇ ਬੰਦੇ ਨਾਲ ਕਰਤਾ, ਜਿਸ ਦਾ ਕੱਦ ਛੋਟਾ, ਦੰਦ ਖਾਧੇ ਹੋਏ ਤੇ ਅੱਖਾਂ ਚੁੰਨੀਆਂ ਸੀ ਤੇ ਨਸ਼ੇਬਾਜ਼ ਤੇ ਵਿਹਲੜ ਸੀ ਤੇ ਉਹ ਮਰ ਗਿਆ, ਫਿਰ ਉਹ ਮਰ ਗਿਆ। ਜ਼ੀਨਤ ਕਿਸ ਤਰ੍ਹਾਂ ਇੱਕ ਮਿਸਾਲੀ ਚੰਗੀ ਧੀ ਸੀ? ਜ਼ੀਨਤ ਨੇ ਬਿਨਾਂ ਹੀਲ ਹੁੱਜਤ ਦੇ ਪਿਤਾ ਦੀ ਮਰਜ਼ੀ ਅਨੁਸਾਰ ਆਪਣੀ ਉਮਰੋਂ ਵੱਡੇ ਕਰੂਪ, ਅਨਪੜ੍ਹ ਤੇ ਵਿਹਲੜ ਮਰਦ ਨਾਲ ਵਿਆਹ ਕਰ ਲਿਆ ਸੀ ਤੇ ਉਸ ਨੇ ਉਸ ਵਿਰੁੱਧ ਕਦੇ ਕੋਈ ਸ਼ਿਕਾਇਤ ਨਾ ਕੀਤੀ। ਜ਼ੀਨਤ ਕਿਸ ਤਰ੍ਹਾਂ ਇੱਕ ਮਿਸਾਲੀ ਮਾਂ ਸੀ? ਜ਼ੀਨਤ ਆਪਣੇ ਪਤੀ ਦੇ ਘਰ ਭਾਵੇਂ ਖੁਸ਼ ਨਹੀਂ ਸੀ, ਪਰ ਉਸ ਨੇ 7 ਬੱਚਿਆਂ ਨੂੰ ਜਨਮ ਦਿੱਤਾ। ਉਹ ਸਾਰੇ ਸਾਫ਼ ਸੁਥਰੇ ਤੇ ਸੁੰਦਰ ਸੀ, ਪੜ੍ਹਾਈ ਤੇ ਖੇਡਾਂ ਵਿੱਚ ਸਭ ਤੋਂ ਅੱਗੇ ਸੀ ਤੇ ਉਸਦੀ ਕੁੱਛਲੜੀ ਧੀ ਗੁੱਡੀ ਵਰਗੀ ਪਿਆਰੀ ਸੀ ਤੇ ਉਸਦੇ ਬੱਚਿਆਂ ਦਾ ਉੱਠਣ ਬੈਠਣ ਦਾ ਸਲੀਕਾ ਦੇਖ ਕੇ ਲੋਕ ਹੈਰਾਨ ਹੁੰਦੇ ਸੀ। ਜਦੋਂ ਕੋਈ ਬੱਚਾ ਬਿਮਾਰ ਹੁੰਦਾ ਤਾਂ ਜ਼ੀਨਤ ਉਸਦਾ ਪੂਰਾ ਪੂਰਾ ਦਵਾ ਦਾਰੂ ਕਰਦੀ। ਉਹ ਉਹਨਾਂ ਨੂੰ ਪੜ੍ਹਾਉਣ ਲਈ ਆਪ ਪੜ੍ਹਦੀ। ਜ਼ੀਨਤ ਦਾ ਪਤੀ ਕਿਹੋ ਜਿਹਾ ਸੀ? ਦਾਦੇ ਪੋਤਰੇ ਤੇ ਉਸ ਤੋਂ ਕੱਦ ਨਾਲੋਂ ਅੱਧਾ ਸੀ ਤੇ ਉਸਦੇ ਦੰਦਾਂ ਵਿੱਚੋਂ ਖੋੜਾ ਸੀ ਤੇ ਅੱਖਾਂ ਚੁੰਨੀਆਂ ਹੋਈਆਂ, ਕਮਜ਼ੋਰ ਸੀ, ਅਨਪੜ੍ਹ, ਵਿਹਲੜ ਤੇ ਐਬੀ ਸੀ। ਆਪਣੇ ਪਤੀ ਦੇ ਮਰਨ ਉੱਤੇ ਜ਼ੀਨਤ ਦਾ ਕੀ ਰਵੱਈਆ ਸੀ? ਜ਼ੀਨਤ ਦਾ ਘਰ ਵਾਲਾ 4 ਦਿਨ ਮਾਮੂਲੀ ਬਿਮਾਰ ਰਹਿਣ ਮਗਰੋਂ ਮਰ ਗਿਆ। ਵੱਡਾ ਜ਼ਿਮੀਂਦਾਰ ਹੋਣ ਕਰਕੇ ਉਸਦੇ ਸਾਕ ਸੰਬੰਧੀ ਖੂਬ ਰੋਏ ਪਿੱਟੇ, ਪਰ ਜ਼ੀਨਤ ਦੀ ਅੱਖਾਂ ਦੇ ਵਿੱਚੋਂ ਇੱਕ ਵੀ ਅੱਥਰੂ ਨਾ ਨਿਕਲਿਆ ਤੇ ਉਹ ਆਪਣੇ ਪਤੀ ਦੀ ਬਿਮਾਰੀ, ਉਸਦੀ ਹਾਲਤ ਗੰਭੀਰ ਹੋਣ ਸਮੇਂ, ਉਸਦੇ ਮਰਨ ਤੇ ਦਫਨਾਏ ਜਾਣ ਸਮੇਂ ਬਿਲਕੁਲ ਸ਼ਾਂਤ ਤੇ ਅਡੋਲ ਰਹੀ। ਜ਼ੀਨਤ ਆਪਾ ਨੂੰ ਆਪਣੇ ਪਤੀ ਦੇ ਮਰਨ ਦਾ ਦੁੱਖ ਕਿਉਂ ਨਹੀਂ ਸੀ? ਉਸ ਨੂੰ ਅਣਜੋੜ ਪਤੀ ਦੇ ਲੜ ਲਾ ਦਿੱਤਾ ਸੀ ਜੋ ਮੱਧਰਾ, ਕਰੂਪ, ਅਨਪੜ੍ਹ ਤੇ ਵਿਹਲੜ ਸੀ। ਜ਼ੀਨਤ ਆਪਾ ਉਸ ਨੂੰ ਆਪਣੇ ਬੱਚਿਆਂ ਦਾ ਬਾਪ ਜ਼ਰੂਰ ਸਮਝਦੀ ਸੀ, ਪਰ ਆਪਣੇ ਦਿਲ ਦਾ ਮਾਲਕ ਨਹੀਂ। ਇਸੇ ਕਰਕੇ ਉਸਦੇ ਮਰਨ ਦਾ ਉਹਨੂੰ ਦੁੱਖ ਨਹੀਂ ਸੀ। ਸ਼ਖਸੀਅਤ ਦੇ ਪਹਿਲੂ ਕਿਸ ਤਰ੍ਹਾਂ ਦੀ ਪਾਤਰ ਸੀ? ਅਤਿਅੰਤ ਸੁੰਦਰ ਸੀ, ਹਾਸੇ ਵੰਡਣ ਵਾਲੀ, ਕਲਾ ਰੁਚੀਆਂ ਦੀ ਮਾਲਕ, ਇੱਕ ਮਿਸਾਲੀ ਧੀ, ਇੱਕ ਮਿਸਾਲੀ ਭੈਣ, ਇੱਕ ਮਿਸਾਲੀ ਮਾਂ ਸੀ, ਪਰੰਤੂ ਇਸ ਦੇ ਬਾਵਜੂਦ ਉਹ ਸਮਾਜਿਕ ਅਨਿਆਂ ਦੀ ਸ਼ਿਕਾਰ ਇੱਕ ਦੁਖਾਂਤਕ ਇਸਤਰੀ ਸੀ। ਸੋ ਇਹ ਸੀ ਜ਼ੀਨਤ ਆਪਾ ਕਹਾਣੀ ਦੇ ਵਿਸ਼ਾ ਵਸਤੂ, ਸਾਹਿਤਿਕ ਪਰਖ ਤੇ ਛੋਟੇ ਕੁਐਸਚਨ ਆਨਸਰ। Thanks.